ਗਾਇਸ, ਤੁਸੀਂ ਵੀ ਦੱਸਿਓ, ਇਹਨੇ ਨਾਨਕਿਆਂ ਤੋਂ ਸਮਾਨ ਇਕੱਠਾ ਕਰਕੇ ਲਿਆਉਂਦੇ। ਬਾਈ ਤਾਂ ਪੈਸੇ ਵੀ ਮਿਲੇ ਆ।
ਆ ਮਾਂ ਤੇਰੀ ਚੁੰਨੀ ਆ, ਗਲੇ 'ਚ ਪਾ ਲਿਆ ਕਰ ਇਹਨੂੰ।
ਚੱਲ ਕਰਨ ਕਹਿੰਦਾ ਮਾਸੀ ਇਹ ਆਪਦੀ ਮਾਂ ਨੂੰ ਗਲ 'ਚ ਪਾ ਕੇ ਰੱਖਿਆ ਕਰ। ਨਹੀਂ, ਉਹ ਨਾਨੀ ਤਾਂ ਸਾਰਾ ਲੜਦੀ ਗਈ ਸਾਡੇ ਨਾਲ।
ਫਿਰ So hey guys, welcome back to my channel Aman Cheema vlogs, ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਥ? ਆਯੂ ਠੀਕ ਠਾਕ ਹੋ ਗਏ?
ਠੀਕ ਆ ਠਾਕਾ ਹੋ ਗਏ।
ਤੁਹਾਡੀ ਦੁਆ ਤੇ ਮੇਰੇ ਨਾਲ ਬਿਲਕੁਲ ਠੀਕ ਆ। ਤੇ ਸੋ ਗਾਇਸ, ਆਪਾਂ ਨਾਨਕਿਆਂ ਤੋਂ ਆ ਚੁੱਕੇ ਆ ਤੇ
ਤੁਸੀਂ ਪਿਛਲੇ ਵਲੌਗ 'ਚ ਦੇਖ ਹੀ ਲਿਆ ਸੀ।
ਯੈਸ, ਤੇ ਆ ਜਿਹੜੇ ਆਪਾਂ ਨੂੰ ਗਿਫਟ ਮਿਲੇ, ਆਪਾਂ ਨਾਨੀ ਨੇ ਗਿਫਟ ਦਿੱਤੇ ਨੇ। ਗਾਇਸ, ਅਸੀਂ ਲੈ ਕੇ ਇੱਕੋ ਸੂਟ ਜਾਂਦੇ ਆ, ਪਰ ਲੈ ਕੇ ਅਸੀਂ 6-6 ਲੈ ਕੇ ਆਨੇ ਆ।
ਹਾਂ, ਇੰਨੇ ਇੰਨੇ ਕੱਪੜੇ ਲੈ ਕੇ ਆ ਜਾਂਦੇ। ਗਾਇਸ, ਤੁਸੀਂ ਵੀ ਦੱਸਿਓ, ਇਹਨੇ ਨਾਨਕਿਆਂ ਤੋਂ ਸਮਾਨ ਇਕੱਠਾ ਕਰਕੇ ਲਿਆਉਂਦੇ।
ਤੇ ਗਾਇਸ, ਆਹ ਦੇਖੋ ਮੇਰਾ ਨਵਾਂ ਸ਼ੂਟ।
ਮੇਰੇ ਵਰਗੀਆਂ ਕੁੜੀਆਂ ਪੇਕਿਆਂ ਤੋਂ ਸਮਾਨ ਇਕੱਠਾ ਕਰਕੇ ਲਿਆਉਂਦੀਆਂ।
ਗਾਇਸ, ਆਹ ਦੇਖੋ ਮੇਰਾ ਨਵਾਂ ਸੂਟ।
ਅਸੀਂ ਮਾਤਾ ਰਾਣੀ ਦੇ ਵੀ ਜਾ ਆਏ ਸੀਗੇ, ਦਰਸ਼ਨ ਕਰ ਆਏ ਸੀ।
ਤੇ ਗਾਇਸ, ਇੱਧਰ ਸਾਡੇ ਪਾਪਾ ਨੇ। Hello guys,
Hello guys.
ਕਿਵੇਂ ਹੋ?
गाइस, क्या हाल है सबका? ठीक ठाक हो? हाँ, ठीक है गाइस। और सब ठीक हो?
ਔਰ ਕਿਆ ਗਾਇਸ? ਯੈਸ ਗਾਇਸ,
ਹਾਏ ਪਰ ਕਰੀ।
हाँ।
ਆਹ ਸੂਟ ਤਾਂ ਗਾਇਸ ਤੁਸੀਂ ਦੇਖ ਲਿਆ। ਉਹ ਇੱਕ ਸਭ ਤੋਂ ਪਹਿਲਾਂ ਮੈਨੂੰ ਬਲੈਕ ਸੂਟ ਮਿਲਿਆ ਵਾ,
ਯੈਸ। ਆ ਦੇਖੋ ਗਾਇਸ, ਇਹ ਕਿੱਡਾ ਸੋਹਣਾ ਸੂਟ ਆ। ਅੱਛਾ, ਯੈਸ,
ਇਹ ਤਾਂ ਤੁਸੀਂ ਪਾਇਆ ਹੋਇਆ ਦੇਖ ਲਿਆ। ਹਾਂ, ਤੇ ਉਸ ਤੋਂ ਬਾਅਦ ਆਪਾਂ ਵਲੌਗ 'ਚ ਦਿਖਾਇਆ ਹੀ ਸੀ ਤੁਹਾਨੂੰ। ਸਭ ਤੋਂ ਪਹਿਲਾਂ ਆਹ ਵਾਲਾ ਸੂਟ ਤਾਂ ਇਹਨੂੰ ਰੀਤ ਨੂੰ ਮਿਲਿਆ ਵਾ, ਇਹ ਕੋਟ ਸੈੱਟ। ਆਹ ਸੂਟ ਵੀ ਤੁਸੀਂ ਦੇਖ ਲਿਆ ਸੀ, ਤੁਹਾਨੂੰ ਪਾ ਕੇ ਦਿਖਾਵਾਂਗੇ, ਠੀਕ ਹੈ। ਇਹ ਵੀ ਸੂਟ ਮਿਲਿਆ ਮੈਨੂੰ, ਠੀਕ ਹੈ। ਮੈਂ ਪਾ ਪਾ ਕੇ ਸਾਰੇ ਚੈੱਕ ਕਰ ਕਰਕੇ ਲਿਆਂਦੇ ਆ। ਮਤਲਬ
ਬਾਹਰ ਉੱਥੇ ਲੱਗੀ ਹੋਊਗੀ ਗੇਟ ਨਾਲ, ਦੇਖ ਲਾ। ਛੋਟਾ ਹੈ ਨਾਲ ਇਹਦੇ ਨਾਲ। ਅਗਲਾ
ਇਧਰੋਂ ਆਵਾਜ਼ਾਂ ਆਈ ਜਾਂਦੀਆਂ, ਤੁਸੀਂ ਫੋਨ ਕੱਟ ਦੋ ਜਾਂ ਗੱਲ ਨਾ ਕਰੋ ਕਿਸੇ ਨਾਲ ਵੀ, ਵਲੌਗ 'ਚ ਕੈਚ ਹੁੰਦੀਆਂ ਨੇ।
हाँ हाँ, ठीक है, ठीक है, नहीं करता, ਓਕੇ।
ਇੱਧਰ ਨੂੰ ਟਿਕਾ ਲਓ ਤੁਸੀਂ ਪਾਪਾ ਦੇ ਫੋਨ।
ਤੁਸੀਂ ਵੀ ਦੇਖ ਲਿਓ ਨਾਲ ਨਾਲ। ਸੋ ਗਾਇਸ, ਇਹ ਦੇਖੀਏ 500 ਰੁਪਈਆ
हाँ, मैं देख।
ਮੇਰਾ ਵਾ।
ਮੇਰਾ ਵਾ। ਚੱਲ
ਤੁਹਾਨੂੰ ਸਾਰਿਆਂ ਨੂੰ ਇੰਨੀ ਚੀਜ਼ਾਂ ਮਿਲੀਆਂ, ਮੈਨੂੰ ਕੁਝ ਵੀ ਨਹੀਂ ਮਿਲਿਆ ਹੈਗਾ।
ਤੈਨੂੰ ਆ ਮਿਲਿਆ ਤਾਂ ਹੈਗਾ ਵਾ।
ਉਹ
ਖੜ ਜਾ ਪਹਿਲਾਂ, 500 ਰੁਪਈਆ ਨਾ ਪਾੜ ਦੀ ਤੂੰ।
ਹਾਂ, ਫਿਰ 500 ਰੁਪਏ।
ਤੈਨੂੰ ਅਲੱਗ ਤੋਂ ਮਿਲੇ, ਤੇਰੇ ਕੋਲੇ 300 ਰੁਪਈਆ ਤੇਰੇ ਕੋਲੇ ਆ।
ਫਿਰ ਇੱਕ ਸੂਟ ਦੇ ਦੇ ਚੱਲ।
ਉਹ ਸੱਚ ਮੂਹਰੇ 200 ਰੁਪਈਆ ਪਿਆ ਸੀ ਉਹਦੇ ਚ, ਚੱਕ ਲੈ ਤੂੰ। ਦੇਖ ਕੇ ਆਈ ਗੱਡੀ 'ਚ ਮੂਹਰੇ 200 ਰੁਪਈਆ ਪਿਆ।
ਬਾਹਰ ਮੀਂਹ ਆ ਗਿਆ।
ਕੋਈ ਨਾ ਤੌਲੀਆ ਲੈ ਕੇ ਜਾ, ਗੱਡੀ 'ਚ ਮੂਹਰੇ 200 ਰੁਪਈਆ ਪਿਆ ਜਿਹੜਾ ਮੈਨੂੰ ਹੋਰ ਦਿੱਤਾ ਸੀਗਾ ਪਾਪੇ ਨੇ। ਗੱਡੀ ਦੀ ਚਾਬੀ ਲੈ ਜਾ, ਫੋਨ ਦੀ ਲਾਈਟ ਲੈ ਜਾ। ਬਾਈ ਤਾਂ ਪੈਸੇ ਵੀ ਮਿਲੇ ਆ, ਤੁਸੀਂ ਪੈਸੇ ਸੰਭਾਲ ਲਈਏ।
ਗਾਇਸ, ਮੈਨੂੰ ਕੁਝ ਨਹੀਂ ਮਿਲਿਆ, ਮੈਨੂੰ ਕੁਝ ਨਹੀਂ ਮਿਲਿਆ।
ਝੂਠਿਆ, ਤੈਨੂੰ ਵੀ ਮਿਲਿਆ ਵਾ। ਸਾਨੂੰ ਟੋਟਲ 1100 ਰੁਪਇਆ ਮਿਲਿਆ, ਟੋਟਲ 1100 ਰੁਪਇਆ ਟੋਟਲ ਸ਼ਗਨ ਮਿਲਿਆ ਸਾਨੂੰ।
ਗਾਇਸ, ਅਸੀਂ ਉੱਥੇ ਜਾ ਕੇ ਕੋਈ ਖਰਚਾ ਨਹੀਂ ਕੀਤਾ, ਕੋਈ ਟੌਫੀ ਨਹੀਂ ਲਿੱਤੀ, ਕੋਈ ਚੂਰਨ ਨਹੀਂ ਲਿੱਤਾ, ਕੋਈ ਹਾਜਮੁੱਲਾ ਨਹੀਂ ਲਿੱਤਾ, ਕੁਛ ਨਹੀਂ ਲਿੱਤਾ ਸੀ। ਸਾਨੂੰ ਮਿਲੇ ਹੀ ਆ ਬਸ ਸਾਨੂੰ।
ਅਸੀਂ ਲੈਣ ਜਾਂਦੇ ਗਾਇਸ ਉੱਥੇ।
ਆਹ ਇੱਕ ਕੋਟੀ ਮਿਲੀ ਆ। ਆਹ ਕੋਟੀ ਸੂਟ ਨਾਲ ਕੋਟੀ ਆਈ ਆ, ਦੇਖ।
ਤੁਹਾਨੂੰ ਆਈ ਹੈ ਕਿ ਪਾਪਾ ਨੂੰ?
ਇਹ ਉਹਨਾਂ ਨੇ ਇੱਕ ਨਾ ਮੈਨੂੰ ਸਰਦੀਆਂ ਦਾ ਸੂਟ ਦਿੱਤਾ ਸੀਗਾ ਤੇ ਉਹ ਸਰਦੀਆਂ ਦਾ ਸੂਟ ਮੇਰੇ ਖੁੱਲਾ ਸੀ, ਮੈਂ ਵਾਪਸ ਕਰਤਾ ਸੀਗਾ ਤੇ ਉਹਦੇ ਵੱਟੇ 'ਚ ਮੈਨੂੰ ਇਹ ਕੱਪੜੇ ਮਿਲੇ ਆ। ਆਹ ਇੱਕ ਆਲਾ ਸੂਟ ਮਿਲਿਆ ਇਦਾਂ ਦਾ, ਇਦਾਂ ਦਾ ਗਾਇਸ। ਮਤਲਬ ਹੁਣ ਖੋਲਣਾ ਤਾਂ ਕਾਹਨੂੰ, ਇਹ ਖਿੱਲਰ ਜੂਗਾ।
ਇੱਕ ਜੋੜਾ ਚੁੰਡੀਆਂ ਦਾ ਵੀ ਲੈ ਕੇ ਆਂਦਾ ਵਾ,
ਕਿਹੜਾ?
ਜਿਹੜੀਆਂ ਲਾਈਆਂ ਵਾ ਸਿਰ ਤੇ।
ਹਾਂ, ਆ ਚੁੰਡੀਆਂ ਵੀ ਮਿਲੀਆਂ ਨੇ।
ਇੱਕ ਅਸੀਂ ਗਵਾ ਕੇ ਵੀ ਆਏ ਆ ਗਾਇਸ।
ਹਾਂ, ਇੱਕ ਜੋੜਾ ਗਵਾਤਾ ਉੱਥੇ। ਉਹ ਹੋਰ ਸੀਗੀਆਂ, ਇਹ ਮੈਂ ਉੱਥੋਂ ਲਾ ਕੇ ਲਿਆਂਦੀਆਂ ਨੇ।
ਅੱਛਾ, ਠੀਕ।
ਠੀਕ ਆ।
ਪਹਿਲਾਂ 500 ਦੇ।
200 ਦੇ ਕਿੱਥੇ ਆ?
ਪਹਿਲਾਂ 500 ਦੇ।
ਮੇਰਾ ਇਹ ਪੈਸੇ ਮੇਰੇ ਆ, ਨਾਲੇ ਮੈਨੂੰ ਮਿਲੇ ਸੀਗੇ ਇਹ ਪੈਸੇ।
ਫਿਰ ਸੂਟ ਵੀ ਦੇ ਦੇ ਆਲੇ।
ਹਾਂ, ਸੂਟ ਤੂੰ ਕਿਹਨੂੰ ਦੇ ਕੇ ਆਉਣਾ, ਬਹੂ ਨੂੰ?
ਹਾਂ।
ਆ ਮੈਨੂੰ ਪੈਸੇ ਮਿਲੇ ਸੀਗੇ।
ਮੈਂ ਛੋੜ ਪਿਆ ਝਟ ਤੁਸੀਂ ਉਹ ਵੀ ਲੈ ਲਓ।
ਮੇਰੇ ਕੋਲ ਆ। ਖੜ ਜਾ ਯਾਰ, ਤੇਰਾ ਕੁਛ ਨਹੀਂ ਹੈਗਾ ਇਹ ਚ, ਮੇਰਾ ਹੀ ਆ ਸਾਰੇ।
ਨੰਨੇ ਆਪਾਂ ਨੂੰ
ਨਾਲ ਮੈਨੂੰ ਮੈਚਿੰਗ ਕਰ ਕਰਕੇ ਕੋਟੀਆਂ ਵੀ ਦਿੱਤੀਆਂ ਨੇ ਮੈਨੂੰ ਹੁਣ ਜਿਵੇਂ ਗਰਮੀ ਚ ਪਾਉਣੀਆਂ ਹੁੰਦੀਆਂ।
ਰੁਕ ਜਾ, ਆਨ ਸ਼ੇਰ ਨਹੀਂ ਗਿਆ, ਮੰਮਾ ਖੋਲੂਗਾ।
ਆਹ ਦੇਖੋ,
ਦੇਖ ਲਓ ਗਾਇਸ, ਉਹ ਕੋਟੀ ਮਿਲੀ ਆ। ਨੰਨੇ ਬਣਾਈਆਂ ਕਿ ਬਲੌਗ?
ਵਾਈਨ ਕਲਰ ਦੀ ਹੈ ਇਹ, ਵਾਈਨ ਕਲਰ ਦੀ
ਮੈਂ ਭਾਂਡਾ ਧੋਣ ਵਾਲੇ ਆ। ਦਾ ਬਲੌਗ ਸਟਾਰਟ ਹੋ ਗਿਆ।
ਦੋਸਤੋ, ਕੈਮਰਾ ਮੇਰੇ ਤੇ ਸ਼ਿਫਟ ਹੋ ਗਿਆ।
ਹੈ।
ਮੇਰੇ ਤੇ ਕੈਮਰਾ ਸ਼ਿਫਟ ਹੋ ਗਿਆ ਹੁਣ।
ਪਤਾ ਨੀ ਮੈਂ ਹੁਣ ਕੀ ਕਰਨਾ।
ਮੰਮਾ, ਉਹਦੀ ਓਪਨਿੰਗ ਮੈਂ ਕਰੂੰਗਾ।
ਖੜ ਜਾ ਓਏ, ਆਹ ਸੂਟ ਦੇਖ ਲੈਣ ਦੇ, ਆਹ ਸੂਟ ਬਹੁਤ ਸੋਹਣਾ ਵਾ।
ਆ ਮਾਂ ਤੇਰੀ ਚੁੰਨੀ ਆ।
ਆਹੋ ਕਹਿੰਦਾ
ਆ ਮਾਂ ਤੇਰੀ ਚੁੰਨੀ ਆ, ਗਲੇ 'ਚ ਪਾ ਲਿਆ ਕਰ ਇਹਨੂੰ।
ਕਰਨ ਕਹਿੰਦਾ ਮਾਸੀ ਅੱਜ ਮਾਂ ਨੂੰ ਗਲ ਚ ਪਾ ਕੇ ਰੱਖਿਆ ਕਰ। ਉਹ ਪਤਾ ਨਹੀਂ ਕੀ ਗੱਲ ਹੋਈ, ਮੈਂ ਕਰੀ ਜਾਵਾਂ ਇਹ ਜੇ ਕੋਟੀ ਦੇ ਨਾਲ ਸੂਟ ਸਰਦੀਆਂ ਵਾਲਾ ਵਾ, ਮੈਂ ਹੱਥ ਲਾ ਲਾ ਕੇ ਦੇਖੀ ਜਾਵਾਂ, ਮੈਂ ਚੁੰਨੀ ਨੂੰ ਹੱਥ ਲਾਈ ਜਾਵਾਂ। ਮੰਮੀ ਕਹਿੰਦੀ ਇਹ ਤੇਰੀ ਮਾਂ ਚੁੰਨੀ ਆ। ਕਰਨ ਕਹਿੰਦਾ ਮਾਸੀ ਇਹ ਆਪਦੀ ਮਾਂ ਨੂੰ ਗਲ ਚ ਪਾ ਕੇ ਰੱਖਿਆ ਕਰ। ਉਹ ਕਿੱਡੇ ਦੇਖਿਆ ਕਿੰਨਾ ਸੋਹਣਾ
ਚੱਲ ਚੱਲ, ਠੀਕ ਆ।
ਸੋਹਣਾ ਵਾ ਨਾ।
ਆ ਨੈਕਸਟ,
ਪਾਪਾ, ਹਾਂ ਸੂਟ ਮੈਂ ਸਵਾ ਲੈਣਾ।
ਆਹੋ ਸਵਾ ਲੈਣਾ ਤੂੰ,
ਨੈਕਸਟ।
ਇਹਦੇ ਨਾਲ ਉਹ ਨੀ ਸਲਵਾਰ ਸਵਾਉਂਗਾ ਮੈਂ।
ਖੜ ਜਾਏ। ਐਵੇਂ ਤੈਨੂੰ ਥੋੜੀ ਦਿੱਤਾ ਵਾ, ਇਹ ਮੈਨੂੰ ਦਿੱਤਾ ਰੀਤ।
ਆਈ ਤੁਹਾਡੇ ਕੋਲ ਹੈ ਤਾਂ ਹੈਗਾ ਏਡਾ ਸੋਹਣਾ।
ਮੈਨੂੰ ਅੱਜ 4 ਸੂਟ ਮਿਲੇ ਆ, ਇੱਕ ਵਾਈਟ, ਇੱਕ ਬਲੈਕ, ਇੱਕ ਆਹ, ਦੋ ਸੀਪੇ ਹੋਏ, ਦੋ ਅਣਸੀਪੇ, ਦੋ ਕੋਟੀਆਂ।
ਮੈਂ ਕਰਨੀ ਉਹਦੀ ਓਪਨਿੰਗ।
ਆ ਜਾ ਇੱਧਰ ਬੈਠ ਫਿਰ ਕਰ।
ਮੈਂ ਨਹੀਂ, ਮੈਂ ਇੱਥੇ ਖੜ ਕੇ ਕਰਨੀ ਆ।
ਅੱਛਾ ਕਰ, ਪਿੱਛੇ ਜਾ।
ਐਵੇਂ ਤੇਰਾ ਪਾਪਾ ਵੀ ਦਊ।
ਪਾਪੇ ਤੋਂ ਹੀ ਲੈ ਲਈ।
ਪਾਪਾ ਤੂੰ ਹੀ ਦੇ ਦੀ ਆ ਕੇ ਇਹਨੂੰ ਸੂਟ ਸਾਟ ਜਿਹੜੇ ਦੇਣੇ।
ਉਹਦੇ ਤੇਰਾ ਘਰ ਵਾਲਾ ਵਾ ਭੋਲਾ ਦਊ।
ਕਿਉਂ ਦਊਗਾ ਇਹ? ਮੇਰੇ ਪਾਪੇ ਤੱਕ ਨਹੀਂ ਜਾਣਾਗਾ।
ਕਿਉਂ ਨਹੀਂ ਜਾਣਾ? ਮੇਰਾ ਨਾਨਾ ਵਾ।
ਪਾਗਲ ਕਾਹਤੋਂ ਹੋ ਗਿਆ ਮੈਂ?
ਚੱਲ ਕਰ ਅਨਬਾਕਸਿੰਗ।
ਜਾ ਪਾਣੀ ਲੈ ਕੇ ਦੇ ਰਹੀ ਤਾਂ।
ਇੱਕ ਮਿੰਟ, ਇਹਦੀ ਅਨਬਾਕਸਿੰਗ ਕਰਕੇ ਜਾਂਦਾ ਮੈਂ।
ਆਹ ਸੂਟ ਬਹੁਤ ਸੋਹਣਾ ਵਾ ਗਾਇਸ, ਮੈਨੂੰ ਬਹੁਤ ਪਸੰਦ ਆਇਆ, thank you.
ਕਰ ਹੁਣ।
ਸੋ ਗਾਇਸ, ਇੱਕ ਆਪਾਂ ਨੂੰ ਆ ਮਿਲੀ ਹੈ ਬੈੱਡ ਸ਼ੀਟ।
ਇੱਕ ਮਿੰਟ, ਇੱਕ ਮਿੰਟ ਰੁਕ ਜਾ ਰੀਤ, ਪਹਿਲਾਂ ਇੱਕ ਚੀਜ਼ ਦੇਖ ਲੈਣ ਦੇ।
ਦੇਖ ਲਾਂ, ਦੇਖ ਲਾਂ।
ਸੂਟ ਚੰਗੀ ਤਰ੍ਹਾਂ ਖੋਲ ਕੇ ਦੇਖ ਲੈਣ ਦੇ।
ਕਾਣ ਤਾਂ ਨਹੀਂ।
ਆਹੋ, ਕਾਣੀਆਂ ਤਾਂ ਹੁਣੇ ਕਾਣ ਕੱਢ ਦੇਣੀਆਂ ਤਾਂ।
ਕੀ ਖਾਣੇ ਹੋ?
ਆ ਸਲਵਾਰ ਹੈ, ਉਹ ਚੁੰਨੀ ਹੈ, ਬਸ।
ਆ ਮੈਂ ਆ ਜਿਹਨੇ ਪਾਣਾ ਵਾ, ਇਹ ਵੀ ਕਹਿ ਦੇ।
ਮੈਂ ਪਾਉਣਾ ਹੀ ਹੈ, ਮੈਂ ਹੀ ਪਾਉਣਾ, ਹੋਰ ਤੂੰ ਪਾਉਣਾ?
ਨਹੀਂ, ਤੂੰ ਹੀ ਪਾਈ, ਮੈਂ ਨਹੀਂ ਪਾਣਾ। Not interested.
ਆਹ ਇਹਦੇ ਵਿੱਚ ਹਲਕਾ ਹਲਕਾ ਵਾਈਨ ਸ਼ੇਡ ਮਾਰਦਾ ਵਾ ਤੇ ਉਹਦੇ ਨਾਲ ਦੀ ਆਹ ਕੋਟੀ ਹੈ। ਮੈਂ ਕੋਟੀ ਵੀ ਪਾ ਲਿਆ ਕਰਨੀ ਹੈ ਗਰਮੀਆਂ 'ਚ, ਠੀਕ ਹੈ? ਮੈਨੂੰ ਦਿੱਤੀ ਹੈ, ਮੈਨੂੰ ਪਾਉਣੀ ਪੈਣੀ, ਹੁਣ ਇੱਜ਼ਤ ਤਾਂ ਰੱਖਣੀ ਪੈਣੀ।
ਕੋਈ ਨਾ, ਕੋਈ ਨਾ, ਪਾਲੀ।
ਅਗਲਾ ਗਿਫਟ ਖੋਲੀਏ।
ਤੇ ਅਗਲਾ ਇੱਕ ਆਹ ਵੇਖੋ, ਇੱਕ ਆਹ ਵਾਲੀ ਚਾਦਰ ਮਿਲੀ ਆ।
ਅਗਲਾ ਗਿਫਟ ਮੈਂ ਖੋਲੂੰਗਾ।
ਆਹ ਦੇਖੋ ਗਾਇਸ, ਇੰਨਾ ਕੁਛ ਲੁੱਟ ਕੇ ਲਿਆਉਂਦੇ ਆ ਅਸੀਂ, ਪਰ ਕੁੜੀਆਂ ਲੁੱਟਦੀਆਂ ਹੁੰਦੀਆਂ ਪੇਕਿਆਂ ਨੂੰ।
ਗਾਇਸ, ਆ ਦੇਖੋ ਪਿੱਲੋ।
ਆਹ ਮੇਰੇ ਪਿੱਲੋ ਦੇਖੀ ਕਿੰਨੇ ਸੋਹਣੇ ਆ।
ਪਾਪਾ।
ਸੋ ਜੋ ਹਵਾ ਜੀ।
ਮੈਂ ਇੱਥੇ ਸੌਂਗਾ ਅੱਜ ਮੈਂ।
ਮੈਂ ਵੀ ਇੱਥੇ ਸੌਂਗਾ।
ਮੈਂ ਇੱਥੇ ਸੌਂਗਾ।
ਆ ਵੱਡੇ ਪਿੱਲੋ ਦੇ ਕਵਰ ਵੀ ਆ ਨਾਲ ਇਹਦੇ। ਛੋਟੇ ਪਿੱਲੋ ਭਰੇ ਹੋਏ ਆ, ਵੱਡਿਆਂ ਦੇ ਆ ਕਵਰ ਆ ਨਾਲ।
ਪੁੱਠਾ ਵੜਿਆ ਵਾ।
ਸਿੱਧਾ ਵਾ।
ਪੁੱਠਾ ਵਾ।
ਆ ਨਾਲ ਚਾਦਰ ਆ।
ਬਸ ਬਸ, ਚੱਦਰ ਨਾ ਖੋਲਣ ਲੱਗ ਜਾਣ ਤੂੰ।
ਆ ਮੇਰੇ ਸੂਟ ਨਾਲ ਦੀ ਹੋਈ ਹੈ ਯਾਰ, ਇਹੋ ਜਿਹਾ ਉਹਨਾਂ ਨੇ ਮੈਨੂੰ ਸੂਟ ਦਿੱਤਾ, ਇਹੋ ਜਿਹੀ ਚਾਦਰ।
ਇਹ ਬੰਦੇ ਵਾਲੇ ਗੋਰੇ ਅਸੀਂ। ਉਹ ਕਹਿੰਦੇ ਚਿੱਟੀਆਂ ਚੀਜ਼ਾਂ ਲਿਆ ਕਰੋ।
ਕਾਲੇ ਕਾਲੇ ਉੱਤੇ ਚਮਕੋਗੇ। ਰੀਤ ਚਮਕੂਗੀ, ਕਹਿੰਦੇ ਪਈ ਗੁੰਮਦੀ ਨਹੀਂ।
ਪਿਓਰ ਕਾਟਨ ਹੈ। ਇੱਕ ਉੱਪਰ ਲੈਣ ਵਾਲੀ ਰਜਾਈ ਲਿਆਂਦੀ ਸੀਗੀ ਤੇ ਇੱਕ ਆਹ ਵਾਲੀ ਵੀ ਲਿਆਂਦੇ ਸੀਗੇ। ਕਹਿੰਦੇ ਰਜਾਈ ਲੈਣੀ ਹੈ, ਰਜਾਈ ਲੈ ਜਾਓ। ਰਜਾਈ ਨਹੀਂ ਹੈਗੀ, ਮਤਲਬ ਉਹ ਜਿਹੜਾ ਇਹਨਾਂ ਦੇ ਨਾਲ ਨਹੀਂ ਹੁੰਦਾ ਗਾ ਸੈੱਟ ਜਿਹਾ, ਪਤਲੀ ਜੀ ਚਾਦਰ ਵਾਲਾ।
ਪਤਲਾ ਪਤਲਾ ਚਾਦਰ।
ਉਹ ਮੈਂ ਕਿਹਾ ਹੈਗਾ ਵਾ, ਉਹ ਸੈੱਟ ਤਾਂ ਅਸੀਂ ਪਹਿਲਾਂ ਹੀ ਨਹੀਂ ਕੱਢਦੇ ਗੇ। ਮੈਂ ਕਿਹਾ ਉਹ ਕੀ ਕਰਨਾ ਵਾ। ਅੱਗੇ ਵੀ ਮੈਂ ਕਿੰਨਾ ਸਮਾਨ ਆਈ, ਮੈਨੂੰ ਜਦੋਂ ਮਿਲਦਾ ਇਹੋ ਜਿਹੇ ਗਿਫਟ ਦਿੰਦੇ ਆ, ਉਹ ਮੈਂ ਆਈ ਰੱਖੇ ਹੋਏ ਆ।
ਹਾਲੇ ਵੀ ਪਏ ਹੋਏ ਨੇ ਉਹ ਏਡੇ ਏਡੇ ਸਰਾਣੇ ਨਾਨੀ ਨੇ ਭਰ ਕੇ ਦਿੱਤੇ ਸੀਗੇ ਚਿੱਟੇ ਰੰਗ ਦੇ।
ਇਹ ਵੀ ਰੱਖ ਦੇਣਾ।
ਨਹੀਂ, ਦੂਜੀ ਹੈ ਸਿੰਪਲ।
ਪਿਓਰ ਕਾਟਨ ਦੀ ਆ।
ਹੁਣ ਆ ਫੜ, ਮੈਂ ਬੰਦ, ਮੈਨੂੰ ਬੰਦ ਤਾਂ ਕਰ ਲੈਂਦੇ। ਮੈਂ ਵੀ ਆ ਜਾਊਂਗਾ ਭੋਰਾ ਕ।
ਹੈਂ ਹੈਂ
ਮੈਂ ਕਿਹਾ ਜਿੱਦਾਂ ਪਹਿਲਾਂ ਉਹ ਕਾਰਨਰ ਲਾਸਟ ਦਾ ਜਿਹੜੀ ਪੂਰੀ ਗੱਦੇ ਨੂੰ ਪੈ ਜਾਂਦੀ ਪੂਰੀ।
ਹਾਂ ਹਾਂ।
ਨਹੀਂ ਨਹੀਂ, ਇਹ ਲਾਸਟਿਕ ਵਾਲੀ ਨਹੀਂ ਹੈਗੀ।
ਦੋਸਤੋ, ਇਹਨਾਂ ਨੂੰ ਸਿਰਫ ਸਮਾਨ ਖਿਲਾਰਨ ਦਾ ਪਤਾ ਵਾ, ਚੱਕਣੇ ਇਹਨਾਂ ਦੇ ਪਾਪੇ ਨੇ ਲਿਆ ਕੇ।
ਪਾਪਾ, ਤੁਹਾਨੂੰ ਇੱਕ ਗੱਲ ਦੱਸਾਂ?
ਆਏ ਨਾ ਮਨਿੰਦਰ ਰੱਖੀ ਆ, ਪਹਿਲਾਂ ਲਿਫਾਫੇ 'ਚ ਆ ਪਾਓ।
ਪਤਾ ਕੀ ਹੋਇਆ, ਅਸੀਂ ਨਾ ਭੂੰਦੜੀ ਪਹੁੰਚੇ, ਉੱਥੇ ਨਾ ਅਸੀਂ ਨਾ ਜਾਂਦੇ ਪਏ ਸੀਗੇ, ਰਸਤੇ 'ਚ ਅੱਗੇ ਨਾ ਟਰਾਲੀ ਆ ਗਈ। ਤੁਹਾਨੂੰ ਪਤਾ ਵਾ ਆਪਣੇ ਗੱਡੀ ਦਾ ਹੋਰਨ ਚੱਲਦਾ ਨੀਗਾ, ਹਟ ਜਾਂਦਾ ਵਾ ਵਿੱਚ ਵਿੱਚ ਉਹ ਹੈ। ਚਲੋ ਮੰਮੀ ਨੂੰ ਤਾਂ ਪਤਾ ਹੀ ਸੀ ਅੱਗੇ ਟਰਾਲੀ ਜਾਂਦੀ ਆ। ਨਾਨੀ ਪਤਾ ਕੀ ਕਹਿੰਦੇ? ਹੋਰਨ ਮਾਰਦੇ। ਮੰਮਾ ਨੇ ਤਾਂ ਉਦਾਂ ਹੀ ਕਹਤਾ, ਮੰਮਾ ਕਹਿੰਦੇ ਹੋਰਨ ਨਹੀਂ ਚੱਲਦਾ ਇਹਦਾ। ਮੈਂ ਪਤਾ ਕੀ ਕਿਹਾ? ਮੈਂ ਕਹਿੰਦਾ ਨਾਨੀ ਸ਼ੀਸ਼ਾ ਖੋਲ ਕੇ ਚੀਕ ਮਾਰਦੇ।
ਇਹ ਨਾ ਨਾਲੇ ਇਹ ਸਰਵਿਸ ਕਰਾ ਕੇ ਲਾਓ ਤੇ ਨਾਲੇ ਇਹਦੇ ਹੋਰਨ ਖਰਾਬ ਹੈ ਤੇ ਹੋਰਨ ਲਵਾਓ ਇਹਦੇ ਨਵੇਂ।
ਫਰੂਟਸ।
ਆਹੋ, ਲਵਾਉਣੇ ਆ।
ਔਰ ਮੈਂ ਤਾਂ ਨਾਨੀ ਨੇ ਇੰਨਾ ਮਜ਼ਾਕ ਕੀਤਾ।
ਅਸੀਂ ਤਾਂ ਭਰਾਵਾ ਇੰਨਾ ਹੱਸੇ, ਇੰਨਾ ਹੱਸੇ ਨਾ, ਮੇਰਾ ਤਾਂ ਮਸਾਂ ਹਾਸਾ ਮੁੜਿਆ।
ਚਲੋ ਫਿਰ ਮਾੜਾ ਮਾੜਾ ਪਾਸਾ ਉਧਰ ਨੂੰ ਮਾਰੋ, ਚਾਦਰ ਵਿੱਚ ਰੱਖੀਏ।
ਬਾਹਰ ਰੱਖ ਦੇ ਉੱਥੇ ਤੋਂ।
ਵਿਛਾਉਣੀ ਆ ਇਹ? ਵਿਛਾਉਣੀ ਆ?
ਮੈਂ ਕਿਹਾ ਜਿਹੜੇ ਲੱਗੇ ਹੋਏ ਨੇ ਇਹਦੇ ਨਵੇਂ ਲਵਾਇਓ।
ਠੀਕ ਹੈ, ਠੀਕ।
ਨਾਨੀ ਪਤਾ ਕੀ ਕਹਿੰਦੇ? ਨਾਨੀ ਕਹਿੰਦਾ ਧਿਆਨ ਨਾਲ ਜਾਇਓ, ਤੁਹਾਡੀ ਗੱਡੀ ਦੇ ਹੋਰਨ ਹੈ ਨਹੀਂ ਗੇ। ਮੈਂ ਪਤਾ ਕੀ ਕਿਹਾ? ਮੈਂ ਕਿਹਾ ਨਾਨੀ ਜਿਹੜਾ ਸਬਜ਼ੀ ਵੇਚਦਾ ਉਹ ਚ ਬੋਲਦੇ ਆ। ਮੈਂ ਕਿਹਾ ਉਹ ਚ ਆਦੀ ਆਵਾਜ਼ ਕੈਚ ਕਰਕੇ ਦੇ ਦੋ।
ਪਰੇ ਹੋ ਜਾ, ਪਰੇ ਹੋ ਜਾ।
ਸ਼ੀਸ਼ਾ ਖੋਲ ਕੇ ਬਾਹਰ ਕੱਢਦਾ ਜਦੋਂ ਹਨਾ।
ਆਹੋ। ਨਾਨੀ ਬੜਾ ਸੋਹਣਾ ਕਹਿੰਦੀ, ਨਾਨੀ ਕਹਿੰਦੀ ਹੋਰਨ ਮਾਰਦੇ। ਮੈਂ ਕਿਹਾ ਨਾਨੀ ਸ਼ੀਸ਼ਾ ਖੋਲ ਕੇ ਚੀਕ ਮਾਰਦੇ।
ਭਰਾਵਾ ਮੇਰਾ ਇੰਨਾ ਹਾਸਾ ਨਿਕਲਿਆ ਨਾ ਗੱਡੀ ਚਲਾਉਂਦੀ ਦਾ, ਮੈਂ ਤਾਂ ਮਸਾਂ ਹੀ ਕੰਟਰੋਲ ਕੀਤਾ।
ਹਾਏ।
ਮੈਂ ਤਾਂ ਗੱਡੀ ਸਾਈਡ ਤੇ ਲਾ ਲਈ, ਮੇਰੀਆਂ ਅੱਖਾਂ ਬੰਦ ਹੋ ਗਈਆਂ ਹੱਸਦੀ ਦੀਆਂ, ਆ ਮੂੰਹ ਦੁਖਣ ਲੱਗ ਗਿਆ, ਇੰਨਾ ਹੱਸੇ। ਨਹੀਂ, ਉਹ ਨਾਨੀ ਤਾਂ ਸਾਰਾ ਲੜਦੀ ਗਈ ਸਾਡੇ ਨਾਲ।
ਫਿਰ
ਪਤਾ ਰਾਤ ਕੀ ਹੋਇਆ? ਜਾਂਦੇ ਹੋਏ ਨਾ ਉੱਥੇ ਟੋਏ ਆ, ਤੁਹਾਨੂੰ ਪਤਾ ਉਸ ਰੋਡ ਤੇ, ਟੋਏ 'ਚ ਗੱਡੀ ਡਿੱਗ ਗਈ। ਮੈਨੂੰ ਕਹਿੰਦੀ ਟੋਏ 'ਚ ਗੱਡੀ ਨਾ ਸਿੱਟੀ। ਨਹੀਂ, ਮੈਂ ਤਾਂ ਕਹਿੰਦੀ ਤਾਂ ਹੀ ਇਸੇ ਗੱਲੋਂ ਤੁਰ ਕੇ ਹੀ ਠੀਕ ਆ, ਮੈਨੂੰ ਤਾਂ ਤੁਰਨਾ ਹੀ ਵਧੀਆ ਲੱਗਦਾ। ਮੈਂ ਗੱਡੀ ਸਾਈਡ ਤੇ ਲਾ ਲਈ, ਮੈਂ ਕਿਹਾ ਆਹ ਚੱਕ ਮੰਮੀ, ਉੱਤਰ ਥੱਲੇ, ਛੇਤੀ ਕਰ। ਮੈਂ ਕਿਹਾ ਤੁਰ ਕੇ ਚੱਲ, ਮੂਹਰੇ ਮੂਹਰੇ ਭੱਜੀ ਚੱਲ। ਮੈਂ ਕਿਹਾ ਉੱਤਰ ਜਾ।
ਚੱਲ ਰਹੀ ਤੇ
ਮੈਂ ਇੱਕ ਮਿੰਟ, ਮੈਂ ਕਿਹਾ ਜਿੱਥੇ ਥੱਕ ਗਿਆ ਉੱਥੇ ਸਾਨੂੰ ਦੱਸ ਦੋ, ਉੱਥੇ ਬਿਠਾ ਲਾਂਗੇ ਅਸੀਂ।
ਬਹੁਤ ਕੁਛ ਹੋਇਆ, ਬਹੁਤ ਕੁਛ।
ਪ੍ਰੀਤੇ ਚਾਹ ਬਣਾ।
ਰੁਕ ਜਾ, ਤੇਰੇ ਨਾਲ ਨਹੀਂ ਕਿ ਮੈਂ ਵੀ।
ਪਾਣੀ ਲਿਆ ਦੇ, ਜਾ ਪਾਣੀ ਦਾ ਗਲਾਸ ਲੈ ਕੇ ਆ। ਲੈ ਆ ਦੇਖਿਆ ਤੁਸੀਂ, ਹੁਣ ਮਾਰ ਕੇ ਗਿਆ ਕੁੜੀ ਦੇ। ਡੰਗਰ ਬਾਂਦਰ ਬੁੱਥੀ।
ਬੋਲਦੀ ਕਿਵੇਂ ਆ ਇਹ?
ਮੂੰਹ ਵਾਲਾ।
ਮੈਂ ਉਹਨੂੰ ਕਿਹਾ ਮੈਂ ਬਣਾ ਦਿੰਦੀ ਹਾਂ, ਕਹਿੰਦੀ ਨਹੀਂ ਭਾਂਡੇ ਧੋਣੇ, ਭਾਂਡਾ ਦਾ ਫੁੱਫੜ ਇੱਕ ਵੀ ਹੈ ਨੀਗਾ।
ਜਾਣ ਕੇ ਗਿਆ ਸੀ।
ਹਾਂ।
ਜਾ ਮੈਨੂੰ ਗਰਮ ਪਾਣੀ ਕਰਕੇ ਦੇ ਦੇ, ਮੈਨੂੰ ਕੈਪਸੂਲ ਦੇ ਦੇ।
ਚਲੋ ਠੀਕ ਹੈ, ਬਾਏ ਫਿਰ, ਮੈਂ ਵੀ ਹੁਣ ਰੋਟੀ ਖਾਣਾ। ਠੀਕ ਹੈ, ਓਕੇ।
ਠੀਕ ਹੈ, ਠੀਕ ਹੈ, ਓਕੇ।
ਠੀਕ ਹੈ, ਓਕੇ।
ਢੋਲ ਨਹੀਂ ਅੱਜ ਸੋਹਣਿਆ, ਅੱਜ ਪੀਪਾ ਖੜਕੂ, ਆਈ ਵਿਸਾਖੀ ਸੋਹਣੇ, ਹਾਂ ਅੱਜ ਭਾਂਡੇ ਖੜਕੂ।
ਠੀਕ ਹੈ, ਮੈਂ ਛੇਤੀ ਮੇਰੇ ਲਾਉਂਗਾ ਫੋਨ ਹੈ।
ਚੁੱਪ।
Bye bye. ਠੀਕ ਹੈ ਗਾਇਸ, ਤੁਹਾਨੂੰ ਵੀ ਬਾਏ ਬਾਏ, ਬਾਅਦ ਚ ਮਿਲਦੇ ਆ।